ਹਾਂਜੀ ਭਾਈ ਸਾਹਿਬ, ਸਾਰਿਆਂ ਨੂੰ ਬੇਨਤੀ ਹੈ ਜੀ, ਗਾਉਣ ਇਸੇ ਤਰ੍ਹਾਂ ਚੱਲਦਾ ਰਹੂਗਾ। ਮਾਰੇ ਖਾੜੇ ਸੁਣ ਲਿਓ ਜੀ ਪਹਿਲਾਂ ਕਿੱਥੇ ਕਿੱਥੇ ਲੱਗਣੇ, ਠੀਕ ਹੈ ਜੀ। ਇਸ ਮਹੀਨੇ ਕੇ ਤੀਸਰੇ ਮਹੀਨੇ ਕੇ ਖਾੜੇ। ਹਾਂਜੀ ਬਾਈ,
ਇਸ ਤੋਂ ਬਾਅਦ ਛੇ ਤਰੀਕ ਨੂੰ ਰਾਮਗੜ੍ਹ ਨਾਡਾ ਸਾਹਿਬ।
ਇਹ ਜਿਹੜੀ ਹੁਣ ਛੇ ਤਰੀਕ ਆਊਗੀ, ਛੇ ਤਰੀਕ ਨੂੰ ਇਹੀ ਖਾੜਾ ਰਾਮਗੜ੍ਹ ਲੱਗੂਗਾ ਜੀ। ਨਾਡਾ ਸਾਹਿਬ ਕੇ ਲਾਗ ਰਾਮਗੜ੍ਹ ਹੈ, ਉੱਥੇ ਖਾੜਾ ਲੱਗੂਗਾ।
ਅੱਠ ਨੂੰ ਕਨੌੜ ਹੈ।
ਅੱਠ ਤਰੀਕ ਨੂੰ ਸ਼ਿਵਰਾਤਰੀ ਵਾਲੇ ਦਿਨ ਸਾਰੇ ਲਾ ਗਿਆ ਕਨੌੜ ਖਾੜਾ ਲੱਗੂਗਾ। ਕਨੌੜ ਕੇ ਲਾਗ ਕਨੌੜ, ਇੱਥੇ ਖਾੜਾ ਲੱਗੂਗਾ ਜੀ।
ਨੌ ਨੂੰ ਟੋਡਾ ਜਟਵਾੜ।
ਨੌ ਤਰੀਕ ਨੂੰ ਨੌ ਤਰੀਕ ਨੂੰ ਟੋਡਾ ਖਾੜਾ ਲੱਗੂਗਾ, ਜਟਵਾੜ ਕੇ ਪਾਸ ਚਲਿਆ ਗਿਆ ਟੋਡਾ, ਉੱਥੇ ਖਾੜਾ ਲੱਗੂਗਾ ਨੌ ਨੂੰ।
ਦਸ ਨੂੰ ਰਾਣੇ ਮਾਜਰਾ।
ਦਸ ਤਰੀਕ ਦਸ ਤਰੀਕ ਨੂੰ ਰਾਣੇ ਮਾਜਰਾ, ਮੁੱਲਾਂਪੁਰ ਕੇ ਲਾਗ ਚਲਿਆ ਗਿਆ ਰਾਣੇ ਮਾਜਰਾ, ਉੱਥੇ ਖਾੜਾ ਲੱਗੂਗਾ ਦਸ ਨੂੰ ਜੀ।
ਤੇਰਾਂ ਨੂੰ ਪਟਵੀ।
ਤੇਰਾਂ ਤਰੀਕ ਤੇਰਾਂ ਤਰੀਕ ਨੂੰ ਪਟਵੀ ਖਾੜਾ ਲੱਗੂਗਾ ਜੀ, ਹੰਡੇਸਰੇ ਕੇ ਪਾਸ ਪਟਵੀ।
ਚੌਦਾਂ ਨੂੰ ਐਸੀ ਹੁੰਬੜਾ।
ਚੌਦਾਂ ਤਰੀਕ ਇਹ ਥਾਰੇ ਲਾ ਕੇ ਆ ਗਈ ਹੁੰਬੜਾ ਖਾੜਾ ਲੱਗੂਗਾ ਜੀ ਚੌਦਾਂ ਨੂੰ, ਹੁੰਬੜਾ ਚੌਦਾਂ ਨੂੰ।
ਪੰਦਰਾਂ ਨੂੰ ਸਮਾਧਪੁਰ।
ਪੰਦਰਾਂ ਤਰੀਕ ਨੂੰ ਭਗਤ ਆਸਾ ਰਾਮ ਕੀ ਸਮਾਧ ਪਰ ਸੋਹਾਣਾ ਖਾੜਾ ਲੱਗੂਗਾ ਜੀ ਪੰਦਰਾਂ ਨੂੰ। ਸੋਲਾਂ ਤਰੀਕ ਸੋਲਾਂ ਤਰੀਕ ਨੂੰ ਧਨਾਸ ਖਾੜਾ ਲੱਗੂਗਾ, ਠੀਕ ਹੈ ਜੀ। ਸਾਰਿਆਂ ਨੇ ਉੱਥੇ ਪਹੁੰਚਣਾ ਸੋਲਾਂ ਤਰੀਕ ਨੂੰ। ਇਹ ਬਾਈ ਖੜਿਆ, ਇਸ ਪਰ ਮਹਾਰਾਜ ਨੇ ਪੁੱਤ ਕੀ ਦਾਤ ਬਖਸ਼ੀ ਹੈ, ਠੀਕ ਹੈ ਜੀ। ਸਾਰਿਆਂ ਨੇ ਜ਼ਰੂਰ ਆਣਾ ਉੱਥੇ। ਖਾੜਾ ਪਹਿਲਾਂ ਤਰਲੋਚਨ ਕਰਤਾ, ਉਸਕਾ ਕੈਂਸਲ ਕਰਕੇ ਆਪਣਾ ਰੱਖਿਆ ਜੀ, ਠੀਕ ਹੈ। ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੇ ਜ਼ਰੂਰ ਆਉਣਾ ਪੰਦਰਾਂ ਨੂੰ।
ਪਹੁੰਚਣਾ ਬਾਈ।
ਹਾਂਜੀ।
ਅਠਾਰਾਂ ਨੂੰ ਬੁਲਾਣਾ ਮਾਰ।
ਫਿਰ ਉਸ ਤੋਂ ਬਾਅਦ ਕੇ ਵਿੱਚ ਅਠਾਰਾਂ ਤਰੀਕ ਅਠਾਰਾਂ ਤਰੀਕ ਨੂੰ ਬਾਬੇ ਮਾਰਕੰਡੇ ਕੋ ਮਧਾਣੇ ਖਾੜਾ ਲੱਗੂਗਾ ਜੀ ਅਠਾਰਾਂ ਨੂੰ।
ਚੌਵੀ ਨੂੰ ਘੜੂਆ।
ਚੌਵੀ ਤਰੀਕ ਚੌਵੀ ਤਰੀਕ ਨੂੰ ਘੜੂਆ ਖੜਾ ਲੱਗੂਗਾ ਚੌਵੀ ਨੂੰ।
ਪੱਚੀ ਨੂੰ ਕੁੰਬਾ।
ਪੱਚੀ ਤਰੀਕ ਪੱਚੀ ਨੂੰ ਕੁਬਾਹੇੜੀ ਖੜਾ ਲੱਗੂਗਾ। ਕਬਹੇੜੀ ਧਨਾਸ ਤੇ ਗਾਹਾਂ ਕਬਹੇੜੀ ਹੈ, ਉੱਥੇ ਖੜਾ ਲੱਗੂਗਾ ਜੀ।
ਇਕੱਤੀ ਨੂੰ ਭਾਗੋ ਮਜਰਾ ਪੈਰੋਂ ਪਰ।
ਇਕੱਤੀ ਤਰੀਕ ਇਕੱਤੀ ਤਰੀਕ ਨੂੰ ਭਾਗੋ ਮਾਜਰਾ ਬੈਰੋਂ ਪਰ ਤੇ ਸੁਹਾਣੇ ਕੇ ਲਾ ਗਿਆ ਭਾਗੋ ਮਾਜਰਾ, ਉੱਥੇ ਖੜਾ ਲੱਗੂਗਾ ਇਕੱਤੀ ਨੂੰ, ਠੀਕ ਹੈ ਜੀ। ਬਸ।